ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਅਪਾਰ ਮਿਹਰ ਸਦਕਾ ਹਿਮਾਚਲ ਪ੍ਰਦੇਸ਼ ਦੇ ਸੋਲਨ ਜ਼ਿਲ੍ਹੇ ਦੇ ਕਸਬਾ ਨਾਲਾਗੜ੍ਹ ਤੋਂ ਲਗਾਤਾਰ ਸੰਗਤਾਂ ਦਵਾਈ ਲੈਣ ਪਹੁੰਚ ਰਹੀਆਂ ਤੇ ਗੁਰੂ ਸਾਹਿਬ ਜੀ ਅਪਾਰ ਕਿਰਪਾ ਵੀ ਕਰ ਰਹੇ ਹੈ ਤੇ ਲੋਕਾਂ ਨੂੰ ਤੰਦਰੁਸਤੀ ਬਖਸ਼ ਰਹੇ ਨੇ ਜੀ। ਅੱਜ ਫਿਰ ਹਿਮਾਚਲ ਪ੍ਰਦੇਸ਼ ਦੇ ਸੋਲਨ ਜ਼ਿਲ੍ਹੇ ਦੇ ਕਸਬਾ ਨਾਲਾਗੜ੍ਹ ਤੋਂ ਸੰਗਤਾਂ ਦਵਾਈ ਲੈਣ ਪਹੁੰਚੀਆਂ ਹੋਈਆਂ ਜੀ। ਦੋ ਗੱਡੀਆਂ ਭਰ ਕੇ ਆਈਆਂ ਜੀ, ਲਗਭਗ 35-40 ਮਰੀਜ਼ ਹੋਣਗੇ। ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਪਿੰਡ ਨਰੂੜ ਵਿਖੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਚਾਲ ਹੈ ਜੀ?
ਠੀਕ ਹੈ ਸਰ।
ਨਾਂ ਤੁਹਾਡਾ ਕੀ ਹੈ ਜੀ?
ਜਸਪਾਲ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਆ?
ਹਿਮਾਚਲ ਪ੍ਰਦੇਸ਼, ਨਾਲਾਗੜ੍ਹ ਸੇ ਜੀ।
ਨਾਲਾਗੜ੍ਹ ਤੋਂ ਆਏ।
ਹਾਂਜੀ।
ਤੁਹਾਨੂੰ ਕੀ ਪ੍ਰੋਬਲਮ ਸੀ ਤੁਹਾਨੂੰ?
ਇਹ ਪਿਸ਼ਾਬ ਦੀ ਪ੍ਰੋਬਲਮ ਸੀ।
ਇਹ ਕਦੋਂ ਪ੍ਰੋਬਲਮ ਸੀ ਇਹ ਤੁਹਾਨੂੰ? ਕਿੰਨੇ ਚਿਰ ਹੋ ਗਿਆ ਸੀ?
ਹੋ ਗਈ 6 ਮਹੀਨੇ।
6 ਮਹੀਨੇ ਹੋ ਗਏ ਜੀ?
ਹਾਂਜੀ।
ਪਹਿਲਾਂ ਦਵਾਈ ਕਿੱਥੋਂ ਖਾਧੀ ਸੀ?
ਪਹਿਲੇ ਚੰਡੀਗੜ੍ਹ ਤੇ ਖਾਧੀ ਹੈ ਜੀ।
ਅੱਛਾ ਜੀ।
ਫਿਰ ਇੱਧਰ ਲੁਧਿਆਣੇ ਤੇ ਵੀ ਲਈ ਹੋਈ।
ਤੇ ਤੁਸੀਂ ਹੁਣ ਦਵਾਈ ਕਿੱਥੋਂ ਖਾ ਰਹੇ ਆ?
ਹੁਣ ਤਾਂ ਇਹ ਰਨੂੜ ਤੇ ਖਾ ਰਹੇ ਇੱਧਰੋਂ।
ਨਰੂੜ ਤੋਂ?
ਹਾਂਜੀ।
ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਤੋਂ?
ਗੁਰੂ ਨਾਨਕ ਚੈਰੀਟੇਬਲ ਜੀ ਡਿਸਪੈਂਸਰੀ।
ਠੀਕ ਹੈ ਜੀ।
ਹਾਂਜੀ।
ਤੁਹਾਨੂੰ ਕਿੰਨਾ ਆਰਾਮ ਹੁਣ ਅੱਗੇ ਨਾਲੋਂ?
ਹੈਗਾ ਜੀ, 50% ਹੈ।
50% ਆਰਾਮ ਹੈਗਾ ਜੀ?
ਹਾਂਜੀ।
ਚਲੋ ਮਹਾਰਾਜ ਤੰਦਰੁਸਤੀ ਬਖਸ਼ਣ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਤੁਹਾਡਾ ਕੀ ਨਾਮ ਆ?
ਸੰਤੋਸ਼ ਹੈ ਜੀ।
ਕਿੱਥੋਂ ਆਏ ਤੁਸੀਂ?
ਅਸੀਂ ਜੀ ਨਾਲਾਗੜ੍ਹ ਤੋਂ ਆਏ।
ਨਾਲਾਗੜ੍ਹ, ਹਿਮਾਚਲ ਪ੍ਰਦੇਸ਼ ਤੋਂ ਆ ਜੀ।
ਹਾਂਜੀ।
ਤੁਹਾਨੂੰ ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਜੀ ਪਿੱਠ ਦੀ ਪ੍ਰੋਬਲਮ ਸੀ ਜੀ ਜ਼ਿਆਦਾ।
ਅੱਛਾ ਜੀ।
ਛਾਤੀ ਦੀ ਸੀ।
ਠੀਕ ਹੈ ਜੀ।
ਹਾਂਜੀ।
ਦਵਾਈ ਕਿੰਨੇ ਕਿੰਨੇ ਚਿਰ ਹੋ ਗਿਆ ਸਰ?
ਦਵਾਈ ਖਾਂਦੇ ਜੀ ਮੈਨੂੰ ਤਾਂ ਹੋ ਗਏ, ਮੈਂ ਕਹਿੰਦੀ 20-25 ਸਾਲ ਹੋ ਗਏ ਜੀ ਦਵਾਈ।
20-25 ਦਵਾਈ ਖਾਂਦੇ ਨੂੰ ਹੋ ਗਿਆ।
ਹਾਂਜੀ।
ਪਹਿਲਾਂ ਦਵਾਈ ਕਿੱਥੋਂ ਖਾਧੀ ਤੁਸੀਂ ਪਹਿਲਾਂ?
ਅਸੀਂ ਮੈਂ ਚੰਡੀਗੜ੍ਹ ਤੇ ਵੀ ਖਾਧੀ ਹੈ ਜੀ।
ਅੱਛਾ ਜੀ।
ਰੋਪੜ ਤੇ ਵੀ ਖਾਧੀ ਹੈ।
ਠੀਕ ਹੈ ਜੀ।
ਕਈ ਥਾਂ ਇੱਥੇ ਨਾਲਾਗੜ੍ਹ ਤੇ ਵੀ ਖਾਧੀ ਹੈ।
ਓਕੇ, ਠੀਕ ਹੈ ਜੀ।
ਹਾਂਜੀ।
ਹੁਣ ਤੁਹਾਨੂੰ ਇੱਥੋਂ ਕਿੰਨਾ ਆਰਾਮ ਆ?
ਇੱਥੇ ਤਾਂ ਜੀ ਮੈਨੂੰ ਅੱਧ ਤੋਂ ਆਰਾਮ ਹੈ ਜੀ।
ਅੱਧ ਤੋਂ ਜ਼ਿਆਦਾ ਆਰਾਮ ਹੈਗਾ ਜੀ?
ਹਾਂਜੀ।
ਚਲੋ ਮਹਾਰਾਜ ਤੰਦਰੁਸਤੀ ਬਖਸ਼ਣ ਤੁਹਾਨੂੰ ਜੀ।
ਹਾਂਜੀ।